ਜਿਹਦੇ ਨਾਲ ਕਿਸਾਨਾਂ ਨੂੰ ਇਹਦੇ ਨਾਲ ਬਹੁਤ ਬੈਨੀਫਿਟ ਹੈ।
ਠੀਕ ਹੈ।
ਇਹ ਇੱਕ ਕਿੱਲੇ ਦੇ ਵਿੱਚ 10 ਲੀਟਰ ਪਾਣੀ ਦੇ ਨਾਲ ਸਪਰੇਅ ਕਰ ਸਕਦਾ ਵੇ।
ਠੀਕ ਹੈ। ਇਹਦਾ ਕੀ ਬੈਨੀਫਿਟ ਆ, ਬਾਕੀ ਸਾਰੇ ਜਿਹੜੇ ਤਰੀਕੇ ਚੱਲ ਰਹੇ ਨੇ ਉਹਨਾਂ ਦਾ ਉਹ ਕੀ ਫਰਕ ਹੈਗਾ, ਨਵਾਂ ਤਰੀਕਾ ਆਜੋ।
ਇਹਨੂੰ ਉਹਦੇ ਨਾਲ ਉਸ ਦੇ ਨਾਲ ਹਰ ਇੱਕ ਪੱਤੇ ਦੇ ਅੰਦਰ ਅੰਦਰ ਇੱਕ ਇੱਕ, ਜਿਵੇਂ 240 ਬੂੰਦਾਂ ਦੇ ਨਾਲ ਹਰ ਇੱਕ ਪੱਤੇ ਦੇ ਵਿੱਚ।
ਠੀਕ ਹੈ। ਠੀਕ ਹੈ। ਇੱਥੇ ਅੱਜ ਤੁਹਾਨੂੰ ਦੱਸਾਂਗੇ ਆਪਾਂ ਸਪਰੇਅ ਬਾਰੇ, ਇੱਕ ਨਵਾਂ ਇਹ ਯੰਤਰ ਆਇਆ ਸਪਰੇਅ ਵਾਲਾ, ਵੀ ਇਹਦਾ ਕਿਸਾਨਾਂ ਨੂੰ ਕੀ ਬੈਨੀਫਿਟ ਆ, ਕੀ ਲਾਭ ਮਿਲਣਗੇ ਇਹਦੇ। ਜਿਵੇਂ ਆਪਾਂ ਬਹੁਤ ਸਾਰੇ ਸਪਰੇਆਂ ਦੇ ਯੰਤਰ ਢੋਲੀਆਂ ਨਾਲ ਜਾਂ ਵੱਡੇ ਢੋਲਿਆਂ ਨਾਲ ਕਰਦੇ ਆ, ਇਹਦਾ ਬਹੁਤ ਫਾਇਦਾ ਹੈਗਾ। ਤੇ ਉਹੀ ਗੱਲਬਾਤ ਆਪਾਂ ਬਾਈ ਨੂੰ ਕਰਾਂਗੇ ਵੀ ਇਹ ਕਿਸਾਨ ਨੂੰ ਕੀ ਰੇਟ ਤੇ ਮਿਲੂਗਾ ਤੇ ਇਹਦਾ ਕੀ ਬੈਨੀਫਿਟ ਆ, ਬਾਕੀ ਸਾਰੇ ਜਿਹੜੇ ਤਰੀਕੇ ਚੱਲ ਰਹੇ ਨੇ ਉਹਨਾਂ ਦਾ ਉਹ ਕੀ ਫਰਕ ਹੈਗਾ, ਨਵਾਂ ਤਰੀਕਾ। ਆਜੋ ਕਰਦੇ ਆ ਗੱਲਬਾਤ ਆਪਾਂ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਸਵਾਗਤ ਕਰਦੇ ਹਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ।
ਤੇ ਬਾਈ ਜੀ ਇਹ ਯੰਤਰ ਬਾਰੇ ਦੱਸੋ ਵੀ ਕਿਸਾਨਾਂ ਵਾਸਤੇ ਇਹ ਕਿਵੇਂ ਲਾਭਦਾਇਕ ਆ, ਤੇ ਆਪਣਾ ਨਾਂ ਤੇ ਪਤਾ ਜ਼ਰੂਰ ਦੱਸੋ।
ਇਹ ਸਾਡਾ Drone ਹੈਗਾ ਵੇ KCS company ਤੋਂ।
ਠੀਕ ਹੈ।
ਠੀਕ ਹੈ। ਇਹ ਸਾਡਾ Drone ਖੇਤਾਂ ਦੇ ਵਿੱਚ ਸਪਰੇਅ ਕਰਦਾ ਹੈ, ਜਿਹਦੇ ਨਾਲ ਕਿਸਾਨਾਂ ਨੂੰ ਇਹਦੇ ਨਾਲ ਬਹੁਤ ਬੈਨੀਫਿਟ ਹੈ।
ਠੀਕ ਹੈ। ਠੀਕ ਹੈ।
ਇਹ ਇੱਕ ਕਿੱਲੇ ਦੇ ਵਿੱਚ 10 ਲੀਟਰ ਪਾਣੀ ਦੇ ਨਾਲ ਸਪਰੇਅ ਕਰ ਸਕਦਾ ਵੇ।
ਠੀਕ ਹੈ।
ਠੀਕ ਹੈ ਜੀ ਭਾਜੀ। ਤੇ ਇਹਦੇ ਤੇ ਬੈਨੀਫਿਟ ਇਹ ਹੈ ਕਿ ਇਹਦੀ ਜਿਹੜੀ ਨੋਜ਼ਲ ਹੈ ਨਾ, ਇਹਦੀ ਜਿਹੜੀ ਨੋਜ਼ਲ ਦੇ ਨਾਲ ਆਪਾਂ ਜਿਵੇਂ ਕੋਈ ਬੰਦਾ ਸਪਰੇਅ ਕਰਦਾ ਹੈ ਕਿਸਾਨ ਭਰਾ, ਇਹ ਨੋਜ਼ਲ ਦੇ ਨਾਲ ਜਿਵੇਂ ਓਸ ਦੀ ਬੂੰਦਾਂ ਹੁੰਦੀਆਂ ਨੇ ਨਾ, ਉਸ ਦੀ ਬੂੰਦਾਂ ਦੇ ਨਾਲ ਜਿਵੇਂ 240 ਬੂੰਦਾਂ ਦੇ ਨਾਲ ਕਨਵਰਟ ਕਰਦਾ ਇਹਨੂੰ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਉਹਦੇ ਨਾਲ ਉਸ ਦੇ ਨਾਲ ਹਰ ਇੱਕ ਪੱਤੇ ਦੇ ਅੰਦਰ ਅੰਦਰ ਇੱਕ ਇੱਕ, ਜਿਵੇਂ 240 ਬੂੰਦਾਂ ਦੇ ਨਾਲ ਹਰ ਇੱਕ ਪੱਤੇ ਦੇ ਵਿੱਚ ਦਵਾਈ ਮਤਲਬ ਕਿ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਛਿੜਕੀ ਜਾਂਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ
ਠੀਕ ਹੈ। ਤੇ ਵੀ ਮੰਨ ਕਿ ਜਿਵੇਂ ਇਹਦੇ ਵਿੱਚ 10 ਲੀਟਰ ਪਾਣੀ ਪੈਂਦਾ ਹੈਗਾ, ਵੀ 10 ਲੀਟਰ ਦੇ ਪਾਣੀ ਦੇ ਇੰਨੇ ਛੋਟੇ ਟੁਕੜੇ ਕਰ ਦਿੰਦਾ ਵੀ ਮੰਨ ਕਿ ਆਪਾਂ ਨੂੰ ਇੱਕ 10 ਲੀਟਰ ਪਾਣੀ ਨਾਲ ਕਿੰਨਾ ਖੇਤ ਲੰਘ ਜਾਂਦਾ ਹੈਗਾ ਆਪਣਾ?
ਹਾਂਜੀ ਹਾਂਜੀ। 10 ਲੀਟਰ ਪਾਣੀ ਦੇ ਨਾਲ 1 ਕਿੱਲਾ।
ਇੱਕ ਕਿੱਲੇ ਨਾਲ ਤੇ 10 ਲੀਟਰ ਪਾਣੀ ਨਾਲ ਸਰ ਜਾਂਦਾ ਹੈਗਾ ਆਪਣਾ।
ਹਾਂਜੀ ਹਾਂਜੀ।
ਤੇ ਦੂਜੀ ਗੱਲ,
ਟਾਈਮ ਦੀ ਇਹਦੇ ਨਾਲ ਇੱਕ ਕਿੱਲੇ ਦੇ ਨਾਲ 10 ਲੀਟਰ ਪਾਣੀ ਦੇ ਨਾਲ, ਨਾਲੇ ਟਾਈਮ ਦੀ ਬਚਤ ਹੈ।
ਠੀਕ ਹੈ।
ਇਹ 7 ਮਿੰਟਾਂ ਦੇ ਵਿੱਚ, 5-7 ਮਿੰਟਾਂ ਦੇ ਵਿੱਚ ਇੱਕ ਕਿੱਲਾ ਕਵਰ ਕਰ ਦਿੰਦਾ।
ਠੀਕ ਹੈ। ਤੇ ਟ੍ਰਾਇਲ ਆ ਜਿਹੜੇ ਉਹ ਹੋ ਚੁੱਕੇ ਨੇ ਕਿਸਾਨ ਭਰਾਵਾਂ ਦੇ ਖੇਤਾਂ 'ਚ, ਕਿੰਨਾ ਕੁ?
ਹਾਂਜੀ ਹਾਂ, ਹਾਂਜੀ ਹਾਂਜੀ। ਬਹੁਤ ਜਗ੍ਹਾ ਆਪਾਂ ਇਸ ਬਾਰੇ ਮਤਲਬ ਕਿ ਸਪਰੇਅ ਕਰ ਚੁੱਕੇ ਹਾਂ। ਕਮ ਸੇ ਕਮ ਆਪਾਂ ਬਹੁਤ ਜ਼ਿਆਦਾ ਕਿੱਲੇ ਕਰ ਚੁੱਕੇ ਹਾਂ। ਆਪਾਂ ਚੀਕਾ, ਭੇਵਾ, ਕੁਰੂਕਸ਼ੇਤਰ ਸਾਰੇ ਪਾਸੇ ਸਾਡੇ ਸਪਰੇਅ ਹੋ ਚੁੱਕੇ ਨੇ ਇਸ ਬਾਰੇ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਇਹ ਕਿਸਾਨ ਭਰਾ ਕਿੱਥੋਂ ਲੈ ਸਕਦੇ ਨੇਗੇ?
ਇਹ ਕਿਸਾਨ ਭਰਾ ਜਿਵੇਂ ਮੇਰਾ ਕੰਟੈਕਟ ਨੰਬਰ ਹੈਗਾ ਵੇ, ਉਹ ਮੈਂ ਕਾਰਡ ਹੈਗਾ, ਮੈਂ ਕਾਰਡ ਦੇ ਹਾਂਜੀ।
ਠੀਕ ਹੈ। ਤੇ ਥੋੜਾ ਜਿਹਾ ਤੇ ਸਬਸਿਡੀ ਦਾ ਵੀ ਕਿਸਾਨਾਂ ਨੂੰ ਇੱਕ ਵਾਰ ਕਲੀਅਰ ਕਰ ਦਿਓ।
ਸਬਸਿਡੀ ਦਾ ਇਹਦੀ ਕੀਮਤ ਹੈਗੀ ਹੈ 10-12 ਲੱਖ ਰੁਪਇਆ। ਇਹਦੀ ਜਿਹੜੀ ਬੈਟਰੀਆਂ ਹੈਗੀਆਂ ਨੇ, ਇਹਦੀ ਇੱਕ ਸੈੱਟ ਦੀ ਬੈਟਰੀ ਕਮ ਸੇ ਕਮ ਜਿਵੇਂ ਇਹਦੇ ਨਾਲ ਸਾਨੂੰ 7-8 ਸੈੱਟ ਲੈਣੇ ਪੈਣੇ ਨੇ ਬੈਟਰੀ ਦੇ, ਉਹਦੀ ਕੀਮਤ ਹੈ 7-8 ਲੱਖ ਰੁਪਇਆ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਇਹਦੀ ਕੀਮਤ ਹੈ 10, ਇਹਦੀ ਕੀਮਤ ਡਾਲ ਕੇ ਚੱਲੋ ਤੁਸੀਂ 7-8 ਲੱਖ, ਮਤਲਬ ਤਕਰੀਬਨ ਤੁਹਾਨੂੰ 15 ਲੱਖ ਵਿੱਚ ਪਏਗਾ।
ਠੀਕ ਹੈ। 15 ਲੱਖ ਰੁਪਏ ਦਾ।
ਹਾਂਜੀ।
ਤੇ ਇਹਦੇ ਉੱਤੇ ਕਿੰਨੀ ਸਬਸਿਡੀ ਹੈਗੀ?
ਇਹਦੇ 'ਚ ਕਿਸਾਨਾਂ ਨੂੰ ਸਬਸਿਡੀ ਹੈਗੀ 70-75%।
ਠੀਕ ਹੈ, 70-75% ਸਬਸਿਡੀ ਹੈ।
ਹਾਂਜੀ, ਕਿਸਾਨਾਂ ਨੂੰ।
ਤੇ ਇਹਦੀਆਂ ਜਿਹੜੀਆਂ ਬੈਟਰੀਆਂ ਨੇ ਉਹ ਕਿੰਨਾ ਟਾਈਮ ਆ?
ਜਿਵੇਂ ਆਪਾਂ ਇਹ ਡਬਲ ਬੈਟਰੀ ਲੱਗੀ ਹੋਈ ਹੈ, ਇਹਦੇ ਨਾਲ ਇੱਕ ਕਿੱਲੇ ਇੱਕ ਦਿਨ ਦੇ ਵਿੱਚ 2-2.5 ਕਿੱਲੇ ਵਿੱਚ ਸਪਰੇਅ ਕਰ ਦੇਗੀ ਬੈਟਰੀ।
ਠੀਕ ਠੀਕ ਹੈ।
ਹਾਂਜੀ
ਦੋ ਬੈਟਰੀਆਂ ਨਾਲ ਆਪਾਂ 2-2.5 ਕਿੱਲੇ ਕਰ ਸਕਦੇ ਹੈਗੇ।
ਹਾਂਜੀ, ਦੋ, ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਟਾਈਮ 'ਚ ਹੋਰ ਚਾਰਜ ਹੋ ਜਾਂਦੀਆਂ ਨੇ?
ਇਹ 1 ਘੰਟਾ ਲੱਗਦਾ ਜੀ ਇਹਨੂੰ ਚਾਰਜ ਹੋਣਾ।
ਇੱਕ ਘੰਟੇ ਦੇ ਵਿੱਚ ਚਾਰਜ ਹੋ ਸਕਦੀਆਂ ਨੇ।
ਹਾਂਜੀ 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 ਹਾਂਜੀ
ਠੀਕ ਹੈ। ਇਹ ਮਤਲਬ ਕਿ ਜਿਹੜੇ ਬਾਕੀ ਯੰਤਰਾਂ ਨਾਲੋਂ ਉਹੀ ਅਲੱਗ ਹੈ ਵੀ ਇਹਦੇ ਨਾਲ ਤੁਹਾਡੀ ਜੀਰੀ ਹੈ ਜਿਹੜੀ, ਕਣਕ ਹੈ, ਜੋ ਵੀ ਕੋਈ ਫਸਲ ਹੈ ਲੰਮੀ ਤੋਂ ਲੰਮੀ, ਉਹ ਤੁਹਾਨੂੰ ਅਸੀਂ ਇਹਦਾ ਨੁਕਸਾਨ ਹੋਣ ਤੋਂ ਵੀ ਬਚਾ ਸਕਦੇ ਆ। ਉੱਤੋਂ ਮੀਂਹ ਦੇ ਵਾਂਗੂ ਇੱਕ ਬਾਰਿਸ਼ ਕਰਦਾ ਹੈਗਾ।
ਹਾਂਜੀ ਹਾਂਜੀ।
ਤੇ ਬਾਕੀ ਬਾਈਆਂ ਦਾ ਕੰਟੈਕਟ ਨੰਬਰ ਆਪਾਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਜੇ ਤੁਸੀਂ ਨੇ ਹੋਰ ਸੰਪਰਕ ਕਰਨਾ ਹੋਊਗਾ।
ਇਹ
ਤੇ ਇਹ ਟੈਕਨੋਲੋਜੀ ਵੀ ਇੱਕ ਨਵੀਂ ਆਈ ਹੋਈ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਆਹ ਬਾਈਆਂ ਦਾ ਨੰਬਰ ਆਗਾ, ਬਾਈਆਂ ਦਾ ਇਹ ਨੰਬਰ ਹੈਗਾ, ਜਰੂਰ ਕੰਟੈਕਟ ਕਰਿਓ ਜੇ ਕਿਸੇ ਕਿਸਾਨ ਭਰਾ ਨੇ ਮੰਨ ਲਓ ਜਿਵੇਂ ਆਪਾਂ ਕਹਿੰਦੇ ਹੈਗੇ ਨਵਾਂ ਕੰਮ ਸਟਾਰਟ ਕਰਨਾ, ਜਿਵੇਂ ਕਿਰਾਏ ਦੇ ਸਪਰੇਅ ਦਾ ਵੀ ਕੰਮ ਕਰ ਸਕਦਾ, ਪਹੀ 'ਚ ਖੜਾ ਖੜਾ ਕਿੱਲਿਆਂ ਤੇ ਸਪਰੇਆਂ ਕਰ ਸਕਦਾ ਦੋਸਤੋ।
ਇਹ ਮੇਰਾ ਮੋਬਾਈਲ ਨੰਬਰ ਹੈਗਾ।
ਕਿਰਾਏ ਦਾ ਕੰਮ ਵੀ ਬਹੁਤ ਵਧੀਆ ਆਪਦਾ। ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ।